ਬਿਊਟੀ ਦੇ ਉੱਪਰ ਜਿਨ੍ਹਾਂ ਦੇ ਸਾਡੀਆਂ ਮਾਤਾ ਭੈਣਾਂ ਦੇ ਜਾਂ ਵੀਰਾਂ ਦੇ ਵੀ, ਭਰਾਵਾਂ ਦੇ ਵੀ, ਨੌਜਵਾਨ ਸਾਡੇ ਧੀਆਂ ਪੁੱਤਾਂ ਦੇ ਵੀ ਚਿਹਰੇ ਦੇ ਉੱਤੇ ਨਾ ਦਾਗ ਆ ਜਾਂਦੇ ਆ ਬਲੈਕ ਕਲਰ ਦੇ, ਜਾਂ ਕਈ ਵਾਰ ਇੱਥੇ ਛਾਈਆਂ ਜਿਹੀਆਂ ਪੈ ਜਾਂਦੀਆਂ ਨੇ ਥੋੜ੍ਹੀਆਂ ਜਿਹੀਆਂ, ਬਚਪਨ ਦੀਆਂ ਗਲਤੀਆਂ ਕਰਕੇ ਵੀ ਲਾ ਲਓ। ਬੜੇ ਫੋਨ ਆਏ, ਬਹੁਤ ਸਾਰੇ ਫੋਨ ਤਾਂ ਚੱਕੇ ਵੀ ਨਹੀਂ ਗਏ, ਉਹਨਾਂ ਦਾ ਉਲਾਂਭਾ ਹੀ ਰਿਹਾ ਵੀ ਫੋਨ ਨਹੀਂ ਚੱਕੇ ਗਏ। ਲੇਕਿਨ ਜਿਹੜੇ ਚੱਕੇ ਗਏ, ਤਿੰਨ ਸੌ ਫੋਨ ਚੱਕਿਆ ਗਿਆ ਘੱਟੋ ਘੱਟ, ਤਿੰਨ ਸੌ ਦੇ ਤਿੰਨ ਸੌ ਹੀ ਲੋਕਾਂ ਨੇ ਆਰਡਰ ਕਰਤਾ ਵੀ ਭੇਜ ਦਿਓ ਜੀ, ਦੇ ਦਿਓ। ਪਹਿਲਾਂ ਤੁਸੀਂ ਕੀ ਕਰਨਾ, ਆਪਣੇ ਫੇਸ ਨੂੰ ਦੁੱਧ ਦੇ ਨਾਲ ਵਾਸ਼ ਕਰਨਾ। ਤੁਸੀਂ ਆਪਣੇ ਉੱਪਰ ਸਿਰਫ ਵੀਹ ਮਿੰਟ ਲਾਣੇ ਆ। ਵੀਹ ਮਿੰਟ 'ਚ ਤੁਸੀਂ ਇਹ ਸਮਝ ਲਓ ਵੀਹ ਦਿਨਾਂ ਦੀ ਤਸੱਲੀ ਹੋ ਗਈ ਆਪਣੀ। ਵੀਹ ਦਿਨ ਆਪਾਂ ਨੂੰ ਸਿਰਫ ਇੱਕ ਰੂਪਾਂਜਲੀ ਕਰੀਮ ਲਾ ਕੇ ਟਾਈਮ ਚੱਲੂਗਾ। ਉਸ ਤੋਂ ਬਾਅਦ ਜੇ ਲਗਾਤਾਰ ਕਰ ਲਓਗੇ, ਇੱਕ ਦਿਨ ਆਊਗਾ ਕਿ ਆਪਣੇ ਨੈਚੁਰਲ ਤਰੀਕੇ ਨਾਲ ਸਕਿਨ ਕਲੀਅਰ ਹੋ ਜੂਗੀ। ਇਹਨੂੰ ਇੱਦਾਂ ਦੋ ਚਮਚ ਲੈਣੇ ਆ, ਉਹਦੇ ਵਿੱਚ ਇੱਕ ਚਮਚ ਨਿੰਬੂ ਦਾ ਰਸ ਪਾ ਲੈਣਾ, ਚੰਗੀ ਤਰ੍ਹਾਂ ਉਹਨੂੰ ਮਿਕਸ ਮੈਚ ਕਰਕੇ ਉਹਨੂੰ ਇੱਕ ਕਾਟਨ ਡਿਪ ਕਰਕੇ ਨਾ ਐ ਐ ਐ ਲਾ ਲੈਣੀ ਆ ਫੇਸ 'ਤੇ, ਜਿੱਥੇ ਜਿੱਥੇ ਛਾਈਆਂ ਨੇ, ਦਾਗ ਨੇ, ਧੱਬੇ ਆ, ਉੱਥੇ ਲਗਾ ਦੇਣੇ। ਉਹ ਤੋਂ ਬਾਅਦ ਉਹ ਜਦੋਂ ਸੁੱਕ ਜਾਏਗਾ, ਫਿਰ ਉਹਨੂੰ ਠੰਡੇ ਪਾਣੀ ਨਾਲ ਵਾਸ਼ ਕਰਨਾ ਔਰ ਲੈ ਕੇ ਨਾ ਬਸ ਇਹਨੂੰ ਐ ਫੇਸ 'ਤੇ ਹੌਲੀ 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 ਰੱਬ ਕਰ ਦੇਣਾ, ਰਾਤੀ ਸੋ ਜਾਣਾ। ਸਵੇਰੇ ਜਦ ਤੁਸੀਂ ਉੱਠੋਗੇ ਨਾ, ਤੁਹਾਡੇ ਫੇਸ ਨੂੰ ਜਦੋਂ ਤੁਸੀਂ ਸ਼ੀਸ਼ੇ ਵਿੱਚ ਦੇਖੋਗੇ, ਤੁਸੀਂ ਆਪਦੇ ਆਪ ਨੂੰ ਹੀ ਬੋਲੋਗੇ ਆਈ ਲਵ you. ਅੱਛਾ, ਜੇ ਤੁਹਾਡਾ ਮਨ ਹੈ ਕਿ ਆਪਾਂ ਨੇ ਫੇਸ਼ੀਅਲ ਫੂਸ਼ੀਅਲ ਕਰਨਾ, ਤਾਂ ਇੱਕ ਹਫ਼ਤੇ 'ਚ ਇੱਕ ਦਿਨ ਟਾਈਮ ਕੱਢੋ ਔਰ ਜਿੱਥੇ ਵੀ ਜਾਣਾ ਜਾਓ। ਜੇ ਮਜਾਲ ਹੈ ਕੋਈ ਤੁਹਾਨੂੰ ਪ੍ਰੋਬਲਮ ਆ ਜੇ, ਮਜਾਲ ਹੈ ਕੋਈ ਚਿਹਰੇ 'ਤੇ ਛਾਈਆਂ ਦਿਖ ਜਾਣ, ਮਜਾਲ ਹੈ ਕੋਈ ਤੁਹਾਡੇ ਚਿਹਰੇ ਦੇ ਉੱਤੇ ਗਲੋ ਨਾ ਆਵੇ, ਬਹੁਤ ਸੋਹਣਾ ਫੇਸ ਬਣ ਜਾਏਗਾ। ਔਰ ਜੇ ਤੁਸੀਂ ਕਿਤੇ ਹੱਥਾਂ ਹੁੱਥਾਂ 'ਤੇ ਵੀ ਲਾਓਗੇ ਤਾਂ ਐਵਰੀ ਤੁਹਾਡੀ ਜਿਹੜੀ ਸਕਿਨ ਦਾ ਪੋਰਸ਼ਨ ਹੈ ਉਹ ਗਲੋ ਕਰੂਗਾ।
ਖੂਬਸੂਰਤ ਕੌਣ ਨਹੀਂ ਹੋਣਾ ਚਾਹੁੰਦਾ ਤੇ ਛਾਈਆਂ ਤੋਂ ਕੌਣ ਨਹੀਂ ਛੁਟਕਾਰਾ ਚਾਹੁੰਦਾ? ਸੋ ਇਸ ਨੂੰ ਲੈ ਕੇ ਅਸੀਂ ਇੱਕ ਵਾਰ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਕਿ ਕਿਵੇਂ ਤੁਸੀਂ ਆਪਣੇ ਚਿਹਰੇ ਦੀਆਂ ਛਾਈਆਂ ਤੋਂ ਛੁਟਕਾਰਾ ਪਾ ਸਕਦੇ ਹੋ, ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਹੁਣ ਉਹ ਖਾਸ ਜਾਣਕਾਰੀ ਸਾਂਝੀ ਕਰਾਂਗੇ ਜੋ ਸਵਾਲ ਉਸ ਵੀਡੀਓ ਵਿੱਚ ਤੁਹਾਡੇ ਸਾਰਿਆਂ ਦੇ ਆਏ ਸੀ ਕਿ ਆਈਜ਼ ਦੇ ਨੀਚੇ ਜਿਹੜੇ ਡਾਰਕ ਸਰਕਲਸ ਬਣ ਜਾਂਦੇ ਨੇ, ਉਹਨਾਂ ਤੋਂ ਅਸੀਂ ਛੁਟਕਾਰਾ ਕਿਵੇਂ ਪਾਈਏ ਜਾਂ ਫਿਰ ਆਯੁਰਵੈਦਿਕ ਢੰਗ ਦੇ ਨਾਲ ਕਿਵੇਂ ਅੱਛੇ ਫੇਸ਼ੀਅਲਸ ਕੀਤੇ ਜਾ ਸਕਦੇ ਨੇ, ਕਿਉਂਕਿ ਅਸੀਂ ਗੱਲ ਕਰੀਏ ਬਿਊਟੀ ਇੰਡਸਟਰੀ ਵਿੱਚ ਤਾਂ ਕਈ ਤਰ੍ਹਾਂ ਦੇ ਕੈਮੀਕਲ ਬੇਸਡ ਜੋ ਹੈ ਫੇਸ਼ੀਅਲ ਕਿਟ ਆਉਂਦੀਆਂ ਨੇ, ਉਹਨਾਂ ਦੇ ਕਿਤੇ ਨਾ ਕਿਤੇ ਕੁਝ ਸਾਈਡ ਇਫੈਕਟ ਵੀ ਰਹਿ ਸਕਦੇ ਨੇ। ਅਸੀਂ ਕਿਸੇ ਵੀ ਖਾਸ ਪ੍ਰੋਡਕਟ ਦੀ ਗੱਲ ਨਹੀਂ ਕਰ ਰਹੇ ਹਾਂ, ਪਰ ਜਦ ਆਪਾਂ ਗੱਲ ਕਰਦੇ ਹਾਂ ਆਯੁਰਵੇਦ ਦੀ, ਤਾਂ ਆਯੁਰਵੇਦ ਦੇ ਵਿੱਚ ਨੈਚੁਰਲ ਜੋ ਸਾਨੂੰ ਕੁਦਰਤ ਨੇ ਦਿੱਤਾ ਹੋਇਆ ਹੈ, ਜੜੀਆਂ ਬੂਟੀਆਂ ਨੇ ਜਾਂ ਕੁਝ ਖਾਸ ਐਸੇ ਫਰੂਟਸ ਹੁੰਦੇ ਨੇ ਜੋ ਸਾਡੀ ਸਕਿਨ ਦੇ ਲਈ ਬਹੁਤ ਅੱਛੇ ਹੁੰਦੇ ਨੇ, ਸਾਡੀ ਸਕਿਨ ਦੀ ਹੈਲਥ ਨੂੰ ਬੂਸਟ ਕਰਦੇ ਨੇ, ਸਾਡੇ ਫੇਸ ਦੇ ਉੱਪਰ ਗਲੋ ਦਿੰਦੇ ਨੇ, ਜਿਨ੍ਹਾਂ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੁੰਦਾ। ਸੋ ਬਹੁਤ ਸਾਰੀਆਂ ਰਲੀਆਂ ਮਿਲੀਆਂ ਚੀਜ਼ਾਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ, ਜਿਸ ਦੇ ਨਾਲ ਛਾਈਆਂ ਤੋਂ ਵੀ ਛੁਟਕਾਰਾ ਮਿਲੇਗਾ, ਡਾਰਕ ਸਰਕਲਸ ਤੋਂ ਵੀ ਛੁਟਕਾਰਾ ਮਿਲੇਗਾ, ਫੇਸ ਉੱਪਰ ਗਲੋ ਅਗਰ ਤੁਸੀਂ ਚਾਹੁੰਦੇ ਹੋ ਤਾਂ ਇਹ ਖਾਸ ਚੀਜ਼ਾਂ ਤੁਸੀਂ ਅਪਣਾ ਕੇ ਫੇਸ ਉੱਪਰ ਗਲੋ ਵੀ ਲਿਆ ਸਕਦੇ ਹੋ, ਤਾਂ ਕਿ ਹਰ ਕੋਈ ਤੁਹਾਨੂੰ ਪੁੱਛੇ ਕਿ ਆਖਿਰ ਤੁਸੀਂ ਆਪਣੇ ਫੇਸ ਤੇ ਅਜਿਹਾ ਅੱਜਕੱਲ੍ਹ ਲਗਾ ਕੀ ਰਹੇ ਹੋ ਕਿ ਤੁਹਾਡਾ ਜਿਹੜਾ ਚਿਹਰਾ ਹੈ ਖੂਬਸੂਰਤ ਹੁੰਦੇ ਹੁੰਦੇ ਇੰਨਾ ਜ਼ਿਆਦਾ ਗਲੋ ਕਰ ਰਿਹਾ ਹੈ ਕਿ ਜਿਸ ਦੇ ਉੱਪਰ ਬਾਕੀ ਸਭ ਚੀਜ਼ਾਂ ਫਿੱਕੀਆਂ ਲੱਗ ਰਹੀਆਂ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਤੇ ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur. ਤੇ ਖਾਸ ਜਾਣਕਾਰੀ ਔਰ ਇਹ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਗੇ ਵੈਦਵਾਨ ਆਯੁਰਵੈਦ ਦੇ ਐਮਡੀ ਮਿਸਟਰ ਸੁਭਾਸ਼ ਗੋਇਲ ਜੀ। ਸਵਾਗਤ ਹੈ ਸਰ ਤੁਹਾਡਾ। ਔਰ ਦੇਖੋ, ਜਦੋਂ ਤੁਸੀਂ ਰੂਪਾਂਜਲੀ ਕਰੀਮ ਬਾਰੇ ਪੁੱਛਿਆ ਸਭ ਨੇ ਕਿ ਸਾਨੂੰ ਇਹ ਚਾਹੀਦੀ ਹੈ ਜਾਂ ਫਿਰ ਛਾਈਆਂ ਨੂੰ ਲੈ ਕੇ ਨੁਸਖੇ ਤੁਸੀਂ ਅਪਣਾਏ ਨੇ, ਉਸ ਤੋਂ ਬਾਅਦ ਸੁਭਾਸ਼ ਗੋਇਲ ਜੀ ਨੇ ਹੋਰ ਵੀ ਜੋ ਹੈ ਢੇਰ ਸਾਰੀ ਜਾਣਕਾਰੀ ਇਕੱਠੀ ਕੀਤੀ ਹੈ, ਤਾਂ ਕਿ ਜਿਹੜੇ ਜਿਹੜੇ ਤੁਹਾਡੇ ਸਵਾਲ ਸੀ ਨਾ ਕਿ ਚਿਹਰੇ ਤੇ ਛਾਈਆਂ ਬਹੁਤ ਪੁਰਾਣੀਆਂ ਨੇ, ਮੁਹਾਂਸੇ, ਕਿੱਲ ਨੇ, ਦਾਗ ਪਏ ਹੋਏ ਨੇ, ਡਾਰਕ ਸਰਕਲ ਨੇ, ਸੋ ਇਹਨਾਂ ਸਭ ਚੀਜ਼ਾਂ ਨੂੰ ਜੋੜ ਕੇ ਅੱਜ ਦੀ ਵੀਡੀਓ ਬਣਾਈ ਗਈ ਹੈ, ਬਹੁਤ ਹੀ ਖਾਸ ਰਹੇਗੀ ਤੁਹਾਡੇ ਲਈ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਜਾਣਕਾਰੀ।
ਸਤਿ ਸ੍ਰੀ ਅਕਾਲ ਜੀ, ਨਮਸਕਾਰ। ਅੱਜ ਬਹੁਤ ਹੀ ਵਧੀਆ ਵਿਸ਼ਾ ਆਪਣਾ ਬਿਊਟੀ ਦੇ ਉੱਪਰ, ਜਿਨ੍ਹਾਂ ਦੇ ਸਾਡੀਆਂ ਮਾਤਾ ਭੈਣਾਂ ਦੇ ਜਾਂ ਵੀਰਾਂ ਦੇ ਵੀ, ਭਰਾਵਾਂ ਦੇ ਵੀ, ਨੌਜਵਾਨ ਸਾਡੇ ਧੀਆਂ ਪੁੱਤਾਂ ਦੇ ਵੀ ਚਿਹਰੇ ਦੇ ਉੱਤੇ ਨਾ ਦਾਗ ਆ ਜਾਂਦੇ ਆ ਬਲੈਕ ਕਲਰ ਦੇ, ਜਾਂ ਕਈ ਵਾਰ ਇੱਥੇ ਛਾਈਆਂ ਜਿਹੀਆਂ ਪੈ ਜਾਂਦੀਆਂ ਨੇ, ਥੋੜ੍ਹੀਆਂ ਜਿਹੀਆਂ ਬਚਪਨ ਦੀਆਂ ਗਲਤੀਆਂ ਕਰਕੇ ਵੀ ਲਾ ਲਓ ਜਾਂ ਟੈਨਸ਼ਨਾਂ ਕਰਕੇ ਲਾ ਲਓ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਲੇਡੀਜ਼ ਦੇ ਵਿੱਚ ਪੀ ਸੀ ਓ ਡੀ ਆ ਜਾਂ ਕਹਿ ਲਓ ਕਿ ਲਕੋਰੀਏ ਦੀ ਪ੍ਰੋਬਲਮ ਹੈ, ਕਈ ਚੀਜ਼ਾਂ ਕਾਰਨ ਨਾ ਇਹ ਆ ਜਾਂਦਾ। ਅਤੇ ਅਸੀਂ ਫਿਰ ਚੰਗੇ ਚੰਗੇ ਜਾ ਕੇ ਵੱਡੇ ਵੱਡੇ ਬਿਊਟੀ ਪਾਰਲਰਾਂ ਦੇ ਵਿੱਚ ਕਈ ਹਜ਼ਾਰ ਰੁਪਏ ਖਰਾਬ ਕਰਦੇ ਹਾਂ। ਖਰਾਬ ਵੀ ਨਹੀਂ ਕਰਦੇ, ਫਾਰ ਦਾ ਟਾਈਮ ਸਾਨੂੰ ਵਧੀਆ ਬਿਊਟੀ ਮਿਲ ਜਾਂਦੀ ਆ। ਅਤੇ ਲੇਕਿਨ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਇੱਕ ਨਾ ਪਿਛਲੀ ਵਾਰੀ ਆਪਾਂ ਗੱਲ ਕਰੀ ਸੀ ਰੂਪਾਂਜਲੀ ਕਰੀਮ ਦੀ, ਰੂਪਾਂਜਲੀ ਇਹਦਾ ਇੱਕ ਇਹਦਾ ਤੇਲ ਵੀ ਆ, ਜਿਹਨਾਂ ਨੂੰ ਨਾ ਪ੍ਰੋਪਰ ਇਹਦਾ ਟਰੀਟਮੈਂਟ ਚਾਹੀਦਾ। ਜਿਵੇਂ ਹੁਣ ਰੂਪਾਂਜਲੀ ਕਰੀਮ ਦੀ ਮੈਂ ਗੱਲ ਕਰੀ, ਬੜੀ ਫੋਨ ਆਏ, ਬਹੁਤ ਸਾਰੇ ਫੋਨ ਤਾਂ ਚੱਕੇ ਵੀ ਨਹੀਂ ਗਏ, ਉਹਨਾਂ ਦਾ ਉਲਾਂਭਾ ਹੀ ਰਿਹਾ ਵੀ ਫੋਨ ਨਹੀਂ ਚੱਕੇ ਗਏ। ਲੇਕਿਨ ਜਿਹੜੇ ਚੱਕੇ ਗਏ, ਤਿੰਨ ਸੌ ਫੋਨ ਚੱਕਿਆ ਗਿਆ ਘੱਟੋ ਘੱਟ, ਤਿੰਨ ਸੌ ਦੇ ਤਿੰਨ ਸੌ ਹੀ ਲੋਕਾਂ ਨੇ ਆਰਡਰ ਕਰਤਾ ਵੀ ਭੇਜ ਦਿਓ ਜੀ, ਦੇ ਦਿਓ। ਰੀਜ਼ਨ ਰਿਹਾ ਇਹਦਾ ਕਿ ਇਹਨਾਂ ਚੀਜ਼ਾਂ ਉਹ ਨੇ ਜਿਹਦੇ ਕਰਕੇ ਅਸੀਂ ਸੈਟਿਸਫਾਈਡ ਨਹੀਂ ਹੁੰਦੇ ਹਮੇਸ਼ਾ। ਕਦੇ ਅਸੀਂ ਇੱਧਰ ਜਾਂਦੇ ਹਾਂ, ਉੱਧਰ ਜਾਂਦੇ ਹਾਂ, ਵੀ ਆਹ ਵੀ ਲੈ ਲਿਓ ਵੀ, ਇਹ ਇੱਕ ਐਸੀ ਚੀਜ਼ ਬਣੀ ਹੈ। ਫਿਰ ਮੈਨੂੰ ਲੱਗਾ ਕਿ ਬਹੁਤ ਨੀਡ ਹੈ ਆਪਣੀ ਇਹ। ਇਹ ਜਿਹੜੀ ਕਰੀਮ ਹੈ ਨਾ, ਇਹਨੂੰ ਤੇ ਆਪਾਂ ਸਵੇਰੇ ਲਾਉਣਾ ਰੂਪਾਂਜਲੀ ਕਰੀਮ ਨੂੰ। ਇਸ ਤੋਂ ਪਹਿਲਾਂ ਕੀ ਕੁਛ ਕਰਨਾ ਆਪਾਂ ਉਹ ਸੁਣਦੇ ਹਾਂ। ਇਹ ਜਿਹੜੀ ਇੱਕ ਇੱਕ ਰੂਪਾਂਜਲੀ ਲੋਸ਼ਨ ਆ, ਆਇਲ ਹੈ, ਤੇਲ ਹੈ, ਬਿਲਕੁਲ ਇੱਦਾਂ। ਇਹਨੂੰ ਨਾ ਜੀ ਆਪਾਂ ਨੇ ਐ ਬਿਲਕੁਲ ਐ ਐ ਇੱਦਾਂ ਕਰਕੇ ਥੋੜ੍ਹਾ ਜਿਹਾ ਐਂ ਲੈਣਾ, ਇੱਦਾਂ ਆਈਜ਼ ਦੇ ਨੀਚੇ ਜਿਹੜੇ ਡਾਰਕ ਸਰਕਲ ਬਣਦੇ ਆ ਉੱਥੇ ਲਾ ਕੇ ਰਾਤੀ ਸੌਣਾ ਹੁੰਦਾ। ਹੁਣ ਇਹਨੂੰ ਲਾਉਣ ਇਹਨੂੰ ਲਾ ਕੇ ਸੌਣ ਤੋਂ ਪਹਿਲਾਂ ਦੀ ਗੱਲ ਕਰਦੇ ਆ। ਹੁਣ ਉਹ ਪਹਿਲਾਂ ਦੀ ਗੱਲ ਕੀ ਆ ਕਿ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣੇ ਫੇਸ ਨੂੰ ਦੁੱਧ ਦੇ ਨਾਲ ਵਾਸ਼ ਕਰਨਾ।
ਤੁਸੀਂ ਆਪਣੇ ਉੱਪਰ ਸਿਰਫ ਵੀਹ ਮਿੰਟ ਲਾਣੇ ਆ। ਵੀਹ ਮਿੰਟ 'ਚ ਤੁਸੀਂ ਇਹ ਸਮਝ ਲਓ ਵੀਹ ਦਿਨਾਂ ਦੀ ਤਸੱਲੀ ਹੋ ਗਈ ਆਪਣੀ। ਵੀਹ ਦਿਨ ਆਪਾਂ ਨੂੰ ਸਿਰਫ ਇੱਕ ਰੂਪਾਂਜਲੀ ਕਰੀਮ ਲਾ ਕੇ ਟਾਈਮ ਚੱਲੂਗਾ। ਉਸ ਤੋਂ ਬਾਅਦ ਜੇ ਲਗਾਤਾਰ ਕਰ ਲਓਗੇ, ਇੱਕ ਦਿਨ ਆਊਗਾ ਕਿ ਆਪਣੇ ਨੈਚੁਰਲ ਤਰੀਕੇ ਨਾਲ ਸਕਿਨ ਕਲੀਅਰ ਹੋ ਜੂਗੀ। ਉਹਦੇ 'ਚ ਕੀ ਆ ਕਿ ਸਭ ਤੋਂ ਪਹਿਲਾਂ ਦੁੱਧ ਨਾਲ ਵਾਸ਼ ਕਰ ਲਓ, ਕੱਚੇ ਦੁੱਧ ਨਾਲ ਕਰ ਲਓ, ਧੋ ਕੇ ਚਿਹਰਾ ਨਾ ਥੋੜ੍ਹਾ ਦੁੱਧ ਲਾਉਣਾ ਹੈ, ਡਿਪ ਕਰਕੇ ਚੰਗੀ ਤਰ੍ਹਾਂ ਵਾਸ਼ ਕਰ ਦਿਓ ਪਾਣੀ ਨਾਲ। ਉਸ ਤੋਂ ਬਾਅਦ ਇਹ ਇੱਕ ਲੋਸ਼ਨ ਹੈ, ਗਲੋਬਰਿਨ ਫੇਸ ਵਾਸ਼ ਹੈ, ਇਹ ਫੇਸ ਦਾ ਲੋਸ਼ਨ ਹੈ। ਇਹਦੇ ਚੋਂ ਕੀ ਕਰਨਾ, ਦੋ ਚਮਚੇ ਇੱਦਾਂ ਲੈਣੇ ਆ। ਇਹ ਇਹ ਤੁਹਾਨੂੰ ਗੂਗਲ ਤੇ ਮਿਲ ਜੂਗਾ, ਜਦੋਂ ਤੁਸੀਂ ਜਾਓਗੇ ਨਾ W W W dot Vaidwan dot com ਤੇ, ਉੱਥੇ ਤੁਹਾਨੂੰ ਮਿਲੂਗਾ। ਇਹਨੂੰ ਇੱਦਾਂ ਦੋ ਚਮਚ ਲੈਣੇ ਆ, ਉਹਦੇ ਵਿੱਚ ਇੱਕ ਚਮਚ ਨਿੰਬੂ ਦਾ ਰਸ ਪਾ ਲੈਣਾ, ਚੰਗੀ ਤਰ੍ਹਾਂ ਉਹਨੂੰ ਮਿਕਸ ਮੈਚ ਕਰਕੇ ਉਹਨੂੰ ਇੱਕ ਕਾਟਨ ਡਿਪ ਕਰਕੇ ਨਾ ਐ ਐ ਐ ਲਾ ਲੈਣੀ ਆ ਫੇਸ 'ਤੇ, ਜਿੱਥੇ ਜਿੱਥੇ ਛਾਈਆਂ ਨੇ, ਦਾਗ ਨੇ, ਧੱਬੇ ਆ, ਉੱਥੇ ਲਗਾ ਦੇਣੇ। ਉਹ ਤੋਂ ਬਾਅਦ ਉਹ ਜਦੋਂ ਸੁੱਕ ਜਾਏਗਾ, ਫਿਰ ਉਹਨੂੰ ਠੰਡੇ ਪਾਣੀ ਨਾਲ ਵਾਸ਼ ਕਰਨਾ। ਵਾਸ਼ ਕਰਕੇ ਫਿਰ ਤੁਸੀਂ ਕੀ ਕਰਨਾ, ਰਾਤ ਨੂੰ ਸੌਣਾ ਹੀ ਆ ਆਪਾਂ ਨੇ। ਸੌਣ ਤੋਂ ਪਹਿਲਾਂ ਬਾਡੀ ਗਲੋ, ਇਹ ਦੇਖੋ, ਇਹ ਇਹ ਸਾਰੀਆਂ ਚੀਜ਼ਾਂ ਮਿਲਣਗੀਆਂ ਤੁਹਾਨੂੰ, ਇੱਦਾਂ ਹੀ ਸਕਰੀਨਸ਼ਾਟ ਲੈ ਲਿਆ ਕਰੋ। ਬਾਡੀ ਗਲੋ ਜਿਹੜਾ ਲੋਸ਼ਨ ਹੈ, ਇਹ ਲੋਸ਼ਨ ਹੈ, ਇਹਨੂੰ ਇੱਦਾਂ ਲੈਣਾ ਹੱਥ 'ਤੇ ਔਰ ਲੈ ਕੇ ਨਾ ਬਸ ਇਹਨੂੰ ਐ ਫੇਸ 'ਤੇ ਹੌਲੀ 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 ਰੱਬ ਕਰ ਦੇਣਾ, ਰਾਤੀ ਸੋ ਜਾਣਾ। ਸਵੇਰੇ ਜਦ ਤੁਸੀਂ ਉੱਠੋਗੇ ਨਾ, ਤੁਹਾਡੇ ਫੇਸ ਨੂੰ ਜਦੋਂ ਤੁਸੀਂ ਸ਼ੀਸ਼ੇ ਵਿੱਚ ਦੇਖੋਗੇ, ਤੁਸੀਂ ਆਪਦੇ ਆਪ ਨੂੰ ਹੀ ਬੋਲੋਗੇ ਆਈ ਲਵ you. ਕਿਉਂ? ਇਹਨੇ ਫੇਸ ਨੂੰ ਗਲੋ ਕਰ ਦੇਣਾ। ਔਰ ਇਹ ਬੜਾ ਛੋਟਾ ਜਿਹਾ ਸਿਸਟਮ ਹੈ ਔਰ ਪਤਾ ਨਹੀਂ ਕਿੰਨੇ ਦਿਨ ਤੁਹਾਨੂੰ ਇੱਕ ਬਿਊਟੀ ਪਾਰਲਰ 'ਚ ਇੱਕ ਵਾਰ ਖਰਚਦੇ ਆ, ਤਿੰਨ ਚਾਰ ਵਾਰੀ ਯੂਜ਼ ਹੋਣ ਵਾਲੀ ਚੀਜ਼ ਆ। ਫਿਰ ਰੂਪਾਂਜਲੀ ਕਰੀਮ ਤੁਸੀਂ ਸਵੇਰੇ ਲਾ ਸਕਦੇ ਹੋ। ਅੱਛਾ, ਜੇ ਤੁਹਾਡਾ ਮਨ ਹੈ ਕਿ ਆਪਾਂ ਨੇ ਫੇਸ਼ੀਅਲ ਫੂਸ਼ੀਅਲ ਕਰਨਾ, ਤਾਂ ਇੱਕ ਹਫ਼ਤੇ 'ਚ ਇੱਕ ਦਿਨ ਟਾਈਮ ਕੱਢੋ। ਇੱਕ ਇਹ ਕਿੱਟ ਬਣੀ ਹੋਈ ਹੈ, ਇਹ ਚਾਰ ਦਿਨ ਚੱਲਦੀ ਆ, ਮਤਲਬ ਮਹੀਨਾ ਚੱਲ ਜੂਗੀ। ਹਫ਼ਤੇ 'ਚ ਇੱਕ ਦਿਨ ਕੱਢੋ, ਇੱਕ ਦਿਨ ਕੱਢ ਕੇ ਇੱਕ ਇਹ ਸਕਰਬ ਹੈ ਸਟ੍ਰਾਬੇਰੀ ਦਾ, ਸਭ ਤੋਂ ਪਹਿਲਾਂ ਇਹ ਸਕਰਬ ਕਰ ਲਓ ਫੇਸ 'ਤੇ, ਚੰਗੀ ਤਰ੍ਹਾਂ ਮਸਲ ਕੇ ਵਧੀਆ ਤਰੀਕੇ ਨਾਲ ਸਕਰਬ ਕਰੋ ਅਤੇ ਇਹਨੂੰ ਫਿਰ ਡਰਾਈ ਹੋਣ ਦਿਓ। ਡਰਾਈ ਹੋਣ ਤੋਂ ਬਾਅਦ ਇਹਨੂੰ ਫੇਸ ਨੂੰ ਵਾਸ਼ ਕਰੋ, ਕਿੰਨਾ ਵਧੀਆ ਲੱਗੂਗਾ ਤੁਸੀਂ ਸੋਚ ਵੀ ਨਹੀਂ ਸਕਦੇ। ਫੇਸ ਵਾਸ਼ ਕਰ ਦਿਓ ਅਤੇ ਉਸ ਤੋਂ ਬਾਅਦ ਇਹ ਸਕਰਬ ਤੋਂ ਬਾਅਦ ਦੂਜਾ ਸਕਰਬ, ਜਿਹੜਾ ਦੂਸਰਾ ਸਕਰਬ ਹੈ ਇਹ ਹੈਗਾ ਕੀ ਉਹਨੂੰ ਕਹਿੰਦੇ ਆਪਾਂ, ਐਡਾ ਕੁ ਫਰੂਟ ਹੁੰਦਾ ਕੀਵੀ, ਇਹ ਕੀਵੀ ਦਾ, ਅਤੇ ਇਹਦੇ ਵਿੱਚ ਨਾਲ ਹੋਰ ਕਈ ਚੀਜ਼ਾਂ ਪਈਆਂ ਹੋਈਆਂ ਨੇ। ਔਰ ਇਹ ਜਿਹੜਾ ਸਕਰਬ ਜਦੋਂ ਤੁਸੀਂ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਚਿਹਰੇ ਦੇ ਉੱਪਰ ਨਾਲ ਨਾਲ ਨਾ ਸਕਿਨ ਦੇ ਉੱਪਰ ਗਲੋ ਆ ਰਿਹਾ, ਕਲਰ ਰੈੱਡ ਹੋ ਰਿਹਾ। ਇਹਨੇ ਕਲਰ ਅੰਦਰੋਂ ਕੱਢ ਲੈਣਾ, ਕਿਉਂਕਿ ਇਹ ਬਲੱਡ ਸਰਕੂਲੇਸ਼ਨ ਨੂੰ ਛੋਟੀ ਛੋਟੀ ਨਾੜਾਂ ਦੇ ਵਿੱਚ ਜਿਹੜਾ ਸਰਕੂਲੇਸ਼ਨ ਹੈ ਉਹ ਚੱਲ ਪੈਂਦਾ ਅਤੇ ਫੇਸ ਜਿਹੜਾ ਡਲ ਹੋਇਆ ਹੋਇਆ ਸੀ ਠੰਡ ਕਰਕੇ ਜਾਂ ਧੁੱਪ ਕਰਕੇ ਜਾਂ ਲੂੰ ਕਰਕੇ ਜਾਂ ਮਿੱਟੀ ਪੈਣ ਕਰਕੇ, ਉਹਦੇ ਵਿੱਚ ਗਲੋ ਆਉਣ ਲੱਗ ਗਿਆ, ਸ਼ਾਈਨ ਆਉਣ ਲੱਗ ਗਿਆ। ਇਹ ਹੋ ਗਿਆ ਇਹਦਾ ਕੰਮ। ਫਿਰ ਤੁਸੀਂ ਉਸ ਤੋਂ ਬਾਅਦ ਕੀ ਕਰਨਾ, ਇੱਕ ਤੁਹਾਨੂੰ ਮੈਂ ਦੇ ਰਿਹਾ ਪੈਕ, ਜਿਹਨੂੰ ਤੁਸੀਂ ਪੈਕ ਕਹਿੰਦੇ ਹੋ, ਉਹ ਨਹੀਂ ਹਲੇ ਲਾਉਣਾ, ਪਹਿਲਾਂ ਇਹ ਲਾਉਣਾ ਪੈਕ। ਇਹ ਨਾ ਮੁਲਤਾਨੀ ਮਿੱਟੀ ਦਾ ਪੈਕ ਆ, ਇਹਦੇ ਵਿੱਚ ਕਈ ਚੀਜ਼ਾਂ ਨੇ ਨਾਲ, ਇਕੱਲੀ ਮੁਲਤਾਨੀ ਮਿੱਟੀ ਨਹੀਂ, ਬੜਾ ਵਧੀਆ ਪੇਸਟ ਪੇਸਟ ਟਾਈਪ ਹੈ। ਇਹਨੂੰ ਐ ਚੋ ਹਲਕਾ ਜਿਹਾ ਲਾਉਣਾ ਚਿਹਰੇ ਤੇ ਔਰ ਇਹਨੇ ਚਿਪਕ ਜਾਣਾ ਔਰ ਇਹ ਤੁਹਾਡੀ ਸਕਿਨ ਨੂੰ ਟਾਈਟ ਕਰ ਦਿੰਦਾ। ਫਿਰ ਇਹਨੂੰ ਕਰਨ ਦਿਓ ਆਪਦਾ ਕੰਮ, ਆਰਾਮ ਨਾਲ ਘੁੰਮਦੇ ਫਿਰਦੇ ਰਹੋ ਤੇ ਇਹਨੂੰ ਲਗਾ ਕੇ ਪੰਜ ਸੱਤ ਦਸ ਮਿੰਟ ਲਾ ਕੇ ਰੱਖੋ। ਉਸ ਤੋਂ ਬਾਅਦ ਫਿਰ ਇਹਨੂੰ ਵਾਸ਼ ਕਰੋ। ਵਾਸ਼ ਕਰਕੇ ਫਿਰ ਤੁਸੀਂ ਠੰਡੇ ਪਾਣੀ ਨਾਲ ਵਾਸ਼ ਕਰੋ। ਠੰਡੇ ਪਾਣੀ ਨਾਲ ਵਾਸ਼ ਕਰਕੇ ਫਿਰ ਤੁਹਾਨੂੰ ਅਸੀਂ ਦਿੰਦੇ ਹਾਂ ਅਸੀਂ ਗੋਲਡਨ ਮਸਾਜ। ਇਹ ਗੋਲਡਨ, ਇਹਦੇ ਵਿੱਚ ਗੋਲਡ ਪੈਂਦਾ, ਸਵਰਨ ਸਵਰਨ ਵੰਗ ਪੈਂਦੀ ਹੈ, ਸੋਨੇ ਦੀ ਭਸਮ ਨਹੀਂ ਪੈਂਦੀ, ਸਵਰਨ ਵੰਗ ਪੈਂਦੀ ਹੈ। ਇਹ ਗੋਲਡ ਮਸਾਜ ਆ। ਫਿਰ ਇਹਦੀ ਹਲਕੀ ਹਲਕੀ ਮਸਾਜ ਕਰੋ। ਮਸਾਜ ਕਰਕੇ ਥੋੜ੍ਹਾ ਜਿਹਾ ਦੇਖੋ, ਪੰਜ ਸੱਤ ਮਿੰਟ ਤੋਂ ਬਾਅਦ ਇਹਨੂੰ ਸਾਫ਼ ਕਰ ਦਿਓ। ਸਾਫ਼ ਕਰਕੇ ਫਿਰ ਤੁਸੀਂ ਐਲੋਵੀਰਾ ਜੈਲ ਦੀ ਮਸਾਜ ਕਰੋ। ਦੇਖੋ ਕਿੱਡੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਇਹ ਤੁਹਾਨੂੰ ਕੋਈ ਫੇਸ਼ੀਅਲ ਵੀ ਨਹੀਂ ਕਰ ਸਕਦਾ। ਜੇ ਤੁਸੀਂ ਕਿਸੇ ਪਾਰਲਰ 'ਚ ਜਾਓ, ਉਹਨੇ ਵੀ ਨਹੀਂ ਕਰਨਾ। ਤੁਸੀਂ ਖੁਦ ਕਰੋ, ਆਪਣੀ ਭੈਣ ਦਾ ਕਰੋ, ਆਪਣੀ ਮਾਤਾ ਦਾ ਕਰੋ, ਆਪਣੇ ਘਰ 'ਚ ਦਾਦੀ ਹੈ ਬਜ਼ੁਰਗ, ਉਹਦਾ ਵੀ ਕਰੋ, ਤਾਂ ਕਿ ਉਹਨੇ ਵੀ ਉਹ ਵੀ ਤੁਹਾਨੂੰ ਅਸੀਸਾਂ ਦਊ ਵੀ ਪੁੱਤ ਮੈਂ ਤੇ ਸੋਚਿਆ ਵੀ ਨਹੀਂ ਸੀ ਐਂ ਵੀ ਹੋ ਸਕਦਾ। ਘਰ 'ਚ ਆਪਦੇ ਮਾਹੌਲ ਬਣਾਓ ਖੁਸ਼ੀ ਦਾ, ਇਹ ਉਹ ਚੀਜ਼ ਆ। ਔਰ ਇਹ ਐਸੀ ਗੱਲ ਨਹੀਂ ਹੈ ਕਿ ਜਦੋਂ ਤੁਸੀਂ ਇਹਨੂੰ ਯੂਜ਼ ਕਰੋਗੇ ਮਹੀਨਾ, ਵੀਹ ਦਿਨ, ਪੰਦਰਾਂ ਦਿਨ, ਤਾਂ ਤੁਸੀਂ ਫੈਨ ਹੋ ਜਾਓਗੇ ਇਹਦੇ। ਔਰ ਉਸ ਤੋਂ ਬਾਅਦ ਇਹ ਐਲੋਵੀਰਾ ਜੈਲ ਹੈ, ਪਿਓਰ ਐਲੋਵੀਰਾ ਜੈਲ ਹੈ, ਇਹਦੇ ਵਿੱਚ ਜਰਾ ਜਿੰਨੀ ਵੀ ਕੋਈ ਚੀਜ਼ ਮਿਲਾਵਟ ਨਹੀਂ ਹੈਗੀ, ਇਹ ਪਿਓਰ ਹੈ। ਔਰ ਇਹ ਇਹ ਪਿਓਰ ਵੀ ਕਸ਼ਮੀਰੀ ਆ, ਮਤਲਬ ਆਮ ਨਾਰਮਲ ਨਹੀਂ ਹੈਗਾ, ਜਿੱਥੇ ਪੋਲਿਊਸ਼ਨ ਹੀ ਨਹੀਂ ਹੈ ਉਸ ਏਰੀਏ ਦੇ ਵਿੱਚ ਐਲੋਵੀਰਾ ਲਗਾਇਆ ਜਾਂਦਾ ਇਹ। ਤੇ ਫਿਰ ਲਿਆ ਇਹ ਜਿਹੜਾ ਜੈਲ ਹੈ, ਇਹਨੂੰ ਫਿਰ ਆਪਾਂ ਹਲਕਾ ਹਲਕਾ ਚਿਹਰੇ ਤੇ ਲਾ ਕੇ ਡਰਾਈ ਹੋਣ ਦੇਣਾ। ਡਰਾਈ ਹੋ ਕੇ ਜਦੋਂ ਇਹ ਸੁੱਕ ਗਿਆ ਪ੍ਰੋਪਰ ਤਰੀਕੇ ਦੇ ਨਾਲ, ਫਿਰ ਤੁਸੀਂ ਇਹ ਕਰੀਮ ਜਿਹੜੀ ਆ, ਇਹ ਕਰੀਮ ਅਸੀਂ ਦਿੱਤੀ ਹੈ, ਇਹ ਵਾਕਈ ਕਰੀਮ ਹੀ ਆ। ਇਹਨੂੰ ਦੇਖ ਕੇ ਤਾਂ ਲੋਕਾਂ ਦਾ ਖਾਣ ਨੂੰ ਜੀ ਕਰਿਆ ਹੁੰਦਾ, ਇੰਨੀ ਵਧੀਆ ਖੁਸ਼ਬੂ ਹੈ ਇਹਦੀ। ਔਰ ਇਹਨੂੰ ਤੁਸੀਂ ਫਿਰ ਹਲਕਾ ਜਿਹਾ ਚਿਹਰੇ ਤੇ ਲਾਓ ਔਰ ਜਿੱਥੇ ਵੀ ਜਾਣਾ ਜਾਓ, ਜੇ ਮਜਾਲ ਹੈ ਕੋਈ ਤੁਹਾਨੂੰ ਪ੍ਰੋਬਲਮ ਆ ਜੇ, ਮਜਾਲ ਹੈ ਕੋਈ ਚਿਹਰੇ ਤੇ ਛਾਈਆਂ ਦਿਖ ਜਾਣ, ਮਜਾਲ ਹੈ ਕੋਈ ਤੁਹਾਡੇ ਚਿਹਰੇ ਦੇ ਉੱਤੇ ਗਲੋ ਨਾ ਆਵੇ, ਬਹੁਤ ਸੋਹਣਾ ਫੇਸ ਬਣ ਜਾਏਗਾ। ਔਰ ਜੇ ਤੁਸੀਂ ਕਿਤੇ ਹੱਥਾਂ ਹੁੱਥਾਂ ਤੇ ਵੀ ਲਾਓਗੇ ਤਾਂ ਐਵਰੀ ਤੁਹਾਡੀ ਜਿਹੜੀ ਸਕਿਨ ਦਾ ਪੋਰਸ਼ਨ ਹੈ ਉਹ ਗਲੋ ਕਰੂਗਾ। ਤਾਂ ਇਸ ਕਰਕੇ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਇੱਥੇ ਹੀ। ਫਿਰ ਵੀ ਜੇ ਤੁਹਾਨੂੰ ਕੋਈ ਹੋਰ ਜ਼ਿਆਦਾ ਜਾਣਕਾਰੀ ਚਾਹੀਦੀ ਆ, ਡਬਲਯੂ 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 ਡੋਟ ਵੈਦਵਾਨ ਤੇ ਜਾ ਕੇ, ਵੈਦਵਾਨ ਡੋਟ ਕਾਮ ਤੇ ਜਾਣਾ, ਤੁਸੀਂ ਜਾ ਕੇ ਸਰਚ ਕਰੋਗੇ ਵੈਦਵਾਨ ਫੇਸ਼ੀਅਲ ਕਿੱਟ ਤਾਂ ਤੁਹਾਨੂੰ ਇਹ ਨਿਕਲ ਕੇ ਆਊਗੀ। ਇਹਦੇ ਬਾਰੇ ਪੂਰਾ ਪੜ੍ਹ ਲਿਓ ਤੇ ਨਾਲ ਹੀ ਇਹ 'ਚ ਰੂਪਾਂਜਲੀ ਕਰੀਮ ਔਰ ਰੂਪਾਂਜਲੀ ਫੇਸ ਆਇਲ ਬਾਰੇ ਦਿੱਤਾ ਗਿਆ। ਔਰ ਤੁਸੀਂ ਦੇਖੋਗੇ ਕਿ ਇਹ ਚੀਜ਼ਾਂ ਜਿਹੜੀਆਂ ਨੇ, ਔਰ ਜਿਹੜੇ ਸਾਡੇ ਬਿਊਟੀ ਪਾਰਲਰ ਵਾਲੇ ਭੈਣਾਂ ਭਰਾ ਦੇਖ ਰਹੇ ਆ ਜਾਂ ਹੇਅਰ ਡਰੈਸਰ ਕੋਈ ਦੇਖ ਰਿਹਾ, ਤਾਂ ਉਹ ਵੀ ਅਗਰ ਇਹਨੂੰ ਯੂਜ਼ ਕਰਨਗੇ ਇਹ ਚੀਜ਼ ਨੂੰ ਲੈ ਕੇ, ਤਾਂ ਉਹਨਾਂ ਦੀ ਵੀ ਜਿਹੜੀ ਜਿਹੜੀ ਕਾਰੋਬਾਰ ਦੀ ਗੱਲਬਾਤ ਹੈ ਉਹ ਕੁਛ ਹੋਰ ਹੀ ਹੋਊਗੀ। ਕਿਉਂਕਿ ਅਸੀਂ ਜਦੋਂ ਕੋਈ ਕੰਮ ਕਰਦੇ ਹਾਂ ਪੂਰੀ ਸ਼ਿੱਦਤ ਨਾਲ ਕਰਦੇ ਹਾਂ, ਪੂਰੀ ਰੂਹ ਨਾਲ ਕਰਦੇ ਹਾਂ। ਔਰ ਪਿਓਰ ਆਯੁਰਵੈਦਿਕ ਹੈ, ਹਰਬਲ ਹੈ, ਗੌਰਮੈਂਟ ਤੋਂ ਜੀ ਐਮ ਪੀ ਸਰਟੀਫਾਈਡ ਹੈ, ਗੌਰਮੈਂਟ ਦੀਆਂ ਸਾਰੀਆਂ ਸਟੈਂਪਸ ਇਹਦੇ ਉੱਪਰ ਲੱਗੀਆਂ ਹੋਈਆਂ ਨੇ, ਕੋਈ ਟੈਨਸ਼ਨ ਨਹੀਂ। ਬਸ ਇਹ ਗੱਲ ਮੈਂ ਕਹਿਣਾ ਹੁੰਦਾ, ਜਿਹਦੇ ਤੇ ਵੈਦਵਾਨ ਲਿਖਿਆ ਗਿਆ ਨਾ, ਉਹ ਪ੍ਰੋਡਕਟ ਦੇ ਉੱਤੇ ਸੋਚਣ ਦੀ ਵੀ ਨਹੀਂ ਲੋੜ, ਕਿਉਂਕਿ ਉਹ ਗੌਰਮੈਂਟ ਤੋਂ ਜੀ ਐਮ ਪੀ ਸਰਟੀਫਾਈਡ ਹੈ। ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਰਹੋ, ਜਿਉਂਦੇ ਵਸਦੇ ਰਹੋ।
ਤਾਂ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਜ਼ਰੂਰ ਸਮਝ ਗਏ ਹੋ, ਕਿਉਂਕਿ ਇਹ ਸਾਰੀਆਂ ਜਾਣਕਾਰੀ ਔਰ ਇਹ ਸਾਰੀ ਗੱਲਾਂ ਇਸ ਵੀਡੀਓ ਦੇ ਜ਼ਰੀਏ ਤਾਂ ਹੀ ਸਾਂਝੀ ਕੀਤੀਆਂ ਗਈਆਂ ਨੇ ਕਿਉਂਕਿ ਬਹੁਤ ਸਾਰੇ ਸਵਾਲ, ਬਹੁਤ ਸਾਰੀ ਫੋਨ ਕਾਲਸ ਆ ਰਹੀਆਂ ਸੀ। ਹਾਲਾਂਕਿ ਬਹੁਤ ਸਾਰੀ ਫੋਨ ਕਾਲਸ ਜੋ ਹੈ ਰਿਸੀਵ ਨਹੀਂ ਵੀ ਹੋ ਪਾਈਆਂ। ਤਿੰਨ ਨੰਬਰ ਜੋ ਹੈ ਲਗਾਤਾਰ ਵੀਡੀਓ ਦੇ ਵਿੱਚ ਚੱਲ ਰਹੇ ਸੀ, ਕਿਸੇ ਵੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਜੇਕਰ ਇਨ ਕੇਸ ਇਹ ਨੰਬਰ ਨਹੀਂ ਵੀ ਮਿਲ ਪਾ ਰਿਹਾ ਤਾਂ ਤੁਸੀਂ W W W dot vaidban dot com website ਤੇ ਜਾ ਕੇ ਵੀ ਜਿਹੜਾ ਵੀ ਤੁਸੀਂ ਪ੍ਰੋਡਕਟ ਚਾਹੁੰਦੇ ਹੋ ਆਪਣੇ ਚਿਹਰੇ ਨੂੰ ਖੂਬਸੂਰਤ ਬਣਾਉਣ ਦੇ ਲਈ, ਉਸ ਨੂੰ ਤੁਸੀਂ ਸ਼ਾਮਿਲ ਜ਼ਰੂਰ ਕਰ ਸਕਦੇ ਹੋ ਔਰ ਆਨਲਾਈਨ ਤੁਸੀਂ ਇਸ ਨੂੰ ਪਰਚੇਜ਼ ਕਰ ਸਕਦੇ ਹੋ। ਆਪਣੀ ਡਾਈਟ ਨੂੰ ਵੀ ਵਧੀਆ ਜ਼ਰੂਰ ਰੱਖਿਆ ਕਰੋ, ਚੰਗਾ ਖਾਓ, ਚੰਗਾ ਪੀਓ ਔਰ ਤੁਹਾਡੀ ਜਿਹੜੀ ਬਾਡੀ ਹੈ ਉਸੇ ਤਰੀਕੇ ਨਾਲ ਜੋ ਹੈ ਹੈਲਦੀ ਰਹੇਗੀ। ਸੋ ਜੈਸਾ ਖਾਏਂਗੇ ਅੰਨ ਵੈਸਾ ਹੋਗਾ ਹਮਾਰਾ ਤਨ। ਸੋ ਇਹਨਾਂ ਚੀਜ਼ਾਂ ਨੂੰ ਵੀ ਐਡ ਕਰੋ। ਅਗਰ ਅਸੀਂ ਕੇਅਰ ਨਹੀਂ, ਆਪਣੀ ਸਕਿਨ ਕੇਅਰ ਨਹੀਂ ਕਰਾਂਗੇ ਤਾਂ ਫਿਰ ਸਾਡੀ ਸਕਿਨ ਡਲ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਆਯੁਰਵੈਦਿਕ ਚੀਜ਼ਾਂ ਨੇ ਜਿਨ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ ਤੇ ਜ਼ਰੂਰ ਮੈਂ ਉਮੀਦ ਕਰਦੀ ਹਾਂ ਕਿ ਤੁਹਾਡੀ ਜਿਹੜੀ ਵੀ ਸਕਿਨ ਰਿਲੇਟਡ ਪ੍ਰੋਬਲਮ ਹੈ, ਚਾਹੇ ਉਹ ਛਾਈਆਂ ਨੇ, ਕਾਲੇ ਘੇਰੇ ਨੇ ਅੱਖਾਂ ਦੇ ਨੀਚੇ, ਉਹ ਜ਼ਰੂਰ ਇਹਨਾਂ ਚੀਜ਼ਾਂ ਦੇ ਨਾਲ ਦੂਰ ਹੋ ਸਕਣ। ਤੇ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ ਜਾਂ ਫਿਰ ਮੇਰੀ email I D health advice with Harjot Kaur at the rate gmail dot com ਤੇ ਵੀ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਜੇਕਰ ਹੁਣ ਤੱਕ ਵੀ ਤੁਸੀਂ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।